ਸੁੱਖ ਸ਼ਾਂਤੀ ਉੱਥੇ ਹੀ ਆ ਸਕਦੀ ਜਿੱਥੇ ਆਰਟ ਕਲਚਰ ਦੇ ਨਾਲ ਪਿਆਰ ਕਰਦਾ ਹੋਵੇ। ਸੋ ਆਪਣੀ ਆਪਣੀ ਕਲਚਰ ਨੂੰ ਸੰਭਾਲ ਕੇ ਰੱਖਣਾ। ਪੰਜਾਬੀ ਮਾਂ ਬੋਲੀ, ਪੰਜਾਬੀ ਅਦਬ, ਪੰਜਾਬੀ ਵਿਰਸਾ ਇੰਨਾ ਅਮੀਰ ਹੈ, ਜੇ ਇਸ ਨੂੰ ਨਾ ਸੰਭਾਲਿਆ ਗਿਆ ਤੇ ਗੁਆਚ ਜਾਣਾ ਹੈ। ਬਸ ਗੁਆਚਣ ਨਹੀਂ ਦੇਣਾ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਤਮਾਮ ਕਲਾਕਾਰ ਜੋ ਇਸ ਜਗ੍ਹਾ ਤੇ, ਇਸ ਮੰਚ ਤੇ ਪਰਫਾਰਮੈਂਸ ਕਰਕੇ ਗਏ, ਬੇਸ਼ੱਕ ਉਹ ਆਪਣੀ ਆਪਣੀ ਜਗ੍ਹਾ ਤੋਂ ਜਿੱਤ ਕੇ ਆਏ ਨੇ, ਉਹ ਜਿੱਤੇ ਹੋਏ ਕਲਾਕਾਰਾਂ ਦਾ ਪ੍ਰਦਰਸ਼ਨ ਇੱਥੇ ਹੋਇਆ ਔਰ ਉਸ ਪ੍ਰਦਰਸ਼ਨੀ ਨੂੰ ਮੈਂ ਖੁਦ ਬੈਠ ਕੇ ਇੱਥੇ ਉਸ ਦਾ ਆਨੰਦ ਮਾਣਿਆ। ਇਸ ਤਰ੍ਹਾਂ ਲੱਗਦਾ ਸੀ ਕਿ ਮੈਂ ਆਪਣਾ ਬਚਪਨ ਇਹਨਾਂ ਦੇ ਅੰਦਰ ਦੇਖ ਰਿਹਾ, ਆਪਣੀ ਜਵਾਨੀ ਇਹਨਾਂ ਦੇ ਅੰਦਰ ਦੇਖ ਕੇ ਮੈਂ ਪ੍ਰਫੁੱਲਤ ਹੋ ਰਿਹਾ ਸੀ। ਉਦੋਂ ਮੇਰਾ ਦਿਲ ਕਰਦਾ ਸੀ ਮੈਂ ਉਹਨਾਂ ਦੇ ਜਾ ਕੇ ਵਿੱਚ ਨੱਚਣ ਲੱਗ ਪਿਆ। ਐਸੀ ਪੇਸ਼ਕਾਰੀ ਸੀ ਕਮਾਲ ਦੀ। ਆ ਦੁਰਗਾ ਯੂਨੀਵਰਸਿਟੀ ਜਿਹੜੀ, ਇਹ ਤਾਂ ਬਹੁਤ ਕਮਾਲ ਸੀ। ਉਹਨਾਂ ਦਾ ਇੱਕ ਇੱਕ ਹਿੱਸਾ, ਇੱਕ ਇੱਕ ਅੰਗ, ਸਾਰਿਆਂ ਦੇ ਚਿਹਰੇ ਦੇ ਉੱਤੇ ਸਮਾਈਲ ਬਹੁਤ ਜ਼ਰੂਰੀ ਹੈ। ਥੋੜਾ ਥੋੜਾ ਹੱਸਣਾ ਜ਼ਰੂਰ ਚਾਹੀਦਾ, ਦੁੱਖ ਹੋਵੇ ਦੱਸਣਾ ਜ਼ਰੂਰ ਚਾਹੀਦਾ। ਚੜ੍ਹਦੀ ਜਵਾਨੀ ਵਿੱਚ, ਰੁੱਤ ਮਸਤਾਨੀ ਵਿੱਚ ਕਿਸੇ ਨਾਲ ਫਸਣਾ ਜ਼ਰੂਰ ਚਾਹੀਦਾ। ਨਹੀਂ ਤਾਂ ਐਵੇਂ ਹੀ ਤੁਰੇ ਫਿਰੋਗੇ ਬਸ।